ਜੈ ਭੀਮ, ਜੈ ਭਾਰਤ। ਤੁਸੀਂ ਦੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ ਔਰ ਮੈਂ ਹਾਂ ਮੋਹਨਜੀਤ ਸਿੰਘ ਸ਼ਾਹਕੋਟ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਮ ਹਰ ਰੋਜ਼ ਹੀ ਜਨਤਾ ਨੂੰ ਕਈ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈਂਦਾ ਹੈ, ਕਦੀ ਕਿਸੇ ਪ੍ਰਸ਼ਾਸਨਿਕ ਦਫ਼ਤਰ ਦੇ ਵਿੱਚ ਔਰ ਕਦੀ ਕਿਤੇ ਹਸਪਤਾਲ ਦੇ ਵਿੱਚ। ਅੱਜ ਜੀ ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਇਹ ਪਸ਼ੂਆਂ ਦਾ ਸਰਕਾਰੀ ਹਸਪਤਾਲ ਸ਼ਾਹਕੋਟ ਦਾ ਹੈ ਜੀ, ਜਿੱਥੇ ਇੱਕ ਵਿਅਕਤੀ ਆਪਣੇ ਪਾਲਤੂ ਜਾਨਵਰਾਂ ਨੂੰ ਲੈ ਕੇ ਆਇਆ ਸੀ ਔਰ ਉੱਥੇ ਉਹਨੂੰ ਸਟਾਫ ਨਹੀਂ ਟੱਕਰਿਆ, ਡਾਕਟਰ ਸਾਹਿਬ ਨਹੀਂ ਟੱਕਰੇ। ਡਾਕਟਰ ਸਾਹਿਬ ਨਾਲ ਫੋਨ ਤੇ ਗੱਲਬਾਤ ਕੀਤੀ ਗਈ, ਉਹ ਵੀ ਤੁਹਾਨੂੰ ਅਸੀਂ ਸੁਣਾਵਾਂਗੇ। ਔਰ ਜਿੱਥੇ ਸਰਕਾਰ ਦਾਅਵੇ ਕਰਦੀ ਹੈ ਜਨਤਾ ਨੂੰ ਸਾਫ਼ ਸੁਥਰਾ ਸ਼ਾਸਨ ਪ੍ਰਸ਼ਾਸਨ ਦੇਣ ਦੀ, ਉੱਥੇ ਜਨਤਾ ਨੂੰ ਕਈ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈਂਦਾ ਹੈ। ਤਾਂ ਕੀ ਸਮੱਸਿਆ ਸੀ ਇਸ ਵਿਅਕਤੀ ਦੀ ਔਰ ਕਿਸ ਬਾਬਤ ਇਹ ਇੱਥੇ ਆਇਆ ਸੀ ਔਰ ਡਾਕਟਰ ਸਾਹਿਬ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਔਰ ਕੀ ਉਹਨਾਂ ਨੇ ਦੱਸਿਆ, ਆਓ ਅਸੀਂ ਜਾਣਦੇ ਹਾਂ ਇਸੇ ਵਿਅਕਤੀ ਦੀ ਜ਼ੁਬਾਨੀ।
ਨਾਮ ਮੇਰਾ ਸੋਢੀ ਆ ਜੀ।
ਅੱਛਾ ਜੀ, ਤੇ ਕਿੱਥੇ ਆਏ ਸੀ ਤੁਸੀਂ ਇਸ ਟਾਈਮ?
ਮੈਂ ਜੀ ਆ ਪਸ਼ੂਆਂ ਵਾਲੇ ਸਰਕਾਰੀ ਹਸਪੀਟਲ ਸ਼ਾਹਕੋਟ।
ਅੱਛਾ ਜੀ, ਤੇ ਕੀ ਲੈ ਕੇ ਆਏ ਸੀ ਤੁਸੀਂ?
ਮੈਂ ਜੀ ਦੋ ਬਿੱਲੀਆਂ ਦੇ ਬੱਚੇ ਸੀਗੇ, ਠੀਕ ਜਿਹੇ ਨਹੀਂ ਸੀਗੇ, ਮੈਂ ਉਹ ਦਿਖਾਉਣ ਆਇਆ ਸੀ।
ਕੀ ਦਿੱਕਤ ਹੋਈ ਤੁਹਾਨੂੰ ਜੀ?
ਦਿੱਕਤ ਜੀ ਡਾਕਟਰ ਸਾਹਿਬ ਇੱਥੇ ਹੈ ਨਹੀਂ ਗੇ, ਤੇ ਮਤਲਬ ਕਿ ਡਾਕਟਰ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ, ਉਹ ਬਾਹਰ ਗਏ ਹੋਏ ਪਿੰਡਾਂ ਪੁੰਡਾਂ 'ਚ ਤੇ ਹਸਪੀਟਲ 'ਚ ਮਤਲਬ ਕਿ ਹੈ ਨਹੀਂ ਕੋਈ ਵੀ ਦੇਖਣ ਵਾਲਾ।
ਅੱਛਾ ਜੀ, ਤੇ
ਤੇ ਮਤਲਬ ਕਿ ਮੈਂ ਵੀ ਕੰਮਕਾਰ ਵਾਲਾ ਬੰਦਾ ਵਾਂ ਜੀ, ਕੰਮ ਛੱਡ ਕੇ ਮੈਂ ਆਇਆ ਵਾਂ। ਤੇ ਮਤਲਬ ਕਿ ਇੱਥੇ ਡਾਕਟਰ ਸਾਹਿਬ ਹੈ ਨਹੀਂ ਗੇ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੇਰੇ ਕੋਲ ਸਟਾਫ ਹੀ ਹੈ ਨਹੀਂ, ਮੈਂ ਇਕੱਲਾ ਹੀ ਹਾਂ, ਮੈਂ ਤਾਂ ਇੱਧਰ ਤੁਰਿਆ ਫਿਰਦਾ ਬਾਹਰ, ਮੈਂ ਵੀ ਕੰਮ ਹੀ ਕਰਨ ਡਿਆ ਵਾਂ। ਮਤਲਬ ਕਿ ਹਸਪੀਟਲ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ ਗਾ। ਫਿਰ ਅਸੀਂ ਹੁਣ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਆਉਂਦੇ ਹਾਂ, ਹਸਪੀਟਲ ਆਉਂਦੇ ਹਾਂ ਤੇ ਇੱਥੇ ਕੋਈ ਸਾਨੂੰ ਟੱਕਰੂਗਾ ਤਾਂ ਅਸੀਂ ਕਿੱਥੇ ਜਾਣਾ? ਜਾਨਵਰ ਤਾਂ ਮਰ ਜੂਗਾ, ਫਿਰ ਉਹਦੇ ਵਿਚਾਰਾ ਅਸੀਂ ਆਪਦਾ ਕੰਮ ਦੇਖਾਂਗੇ ਕਿ ਅਸੀਂ ਜਾਨਵਰਾਂ ਮਗਰ ਹੀ ਤੁਰੇ ਫਿਰਾਂਗੇ?
ਤੇ ਤੁਸੀਂ ਇਹ ਕਹਿਣਾ ਚਾਹੋਗੇ ਕੋਈ ਡਾਕਟਰ ਸਾਹਿਬ ਨੂੰ ਜਾਂ ਸਰਕਾਰ ਨੂੰ ਅੱਗੇ ਕੀ?
ਅਸੀਂ ਸਰਕਾਰ ਨੂੰ ਕਵਾਂਗੇ ਕਿ ਇੱਥੇ ਸਟਾਫ ਦਿੱਤਾ ਜਾਵੇ, ਦੇਖਿਆ ਜਾਵੇ ਜਾਨਵਰਾਂ ਨੂੰ। ਆਹ ਦੇਖ ਲਓ ਜੀ, ਆਹ ਬਿੱਲੀਆਂ, ਆਹ ਬੱਚੇ ਆ ਵਿਚਾਰੇ ਨਿੱਕੇ ਨਿੱਕੇ।
ਇਹ ਤੁਹਾਡੇ ਰੱਖੇ ਹੋਏ ਆ ਜੀ?
ਹਾਂਜੀ, ਰੱਖੇ ਹੀ ਆ। ਇਹ ਬਿੱਲੀ ਸੂਈ ਸੀ ਘਰੇ ਸਾਡੇ।
ਅੱਛਾ ਜੀ।
ਇਹ ਮਤਲਬ ਕਿ ਜਿੱਦਾਂ ਬਿੱਲੀ ਮਰ ਗਈ ਆ ਤੇ ਉਹਦਾ ਕਰਕੇ ਜੀ ਅਸੀਂ ਇਹ ਵਿਚਾਰਿਆਂ ਨੂੰ ਹੁਣ ਇਹਨਾਂ ਨੂੰ ਦੁੱਧ ਦੁੱਧ ਪਿਲਾਈ ਦਾ ਵਾ।
ਅੱਛਾ ਜੀ।
ਹੁਣ ਸਾਨੂੰ ਤਾਂ ਪਤਾ ਨਹੀਂ ਜੀ ਕਿੱਦਾਂ ਪਾਲਣੇ ਆ ਅਸੀਂ ਦੁੱਧ, ਜਿੱਦਾਂ ਅਸੀਂ ਪਿਲਾਈ ਦਾ ਆਮ ਜਾਨਵਰ ਨੂੰ ਪਿਲਾ ਦਈਦਾ ਵਾ।
ਠੀਕ ਆ ਜੀ।
ਤੇ ਇਹ ਹੁਣ ਕਮਜ਼ੋਰ ਹੋ ਗਈਆਂ ਵਾ ਇਹ ਦੁੱਧ ਦੁੱਧ ਪਿਲਾਉਂਦਿਆਂ ਬਾਵਜੂਦ। ਇਸ ਕਰਕੇ ਆਏ ਸੀ ਡਾਕਟਰ ਸਾਹਿਬ ਕੋਲ ਕਿ ਚਲੋ ਕੋਈ ਇਹਨਾਂ ਨੂੰ ਦਵਾ ਦਾਰੂ ਮਿਲ ਜੂਗਾ।
ਠੀਕ ਹੈ ਜੀ। ਤੇ ਤੁਹਾਨੂੰ ਡਾਕਟਰ ਸਾਹਿਬ ਨਹੀਂ ਮਿਲੇ?
ਹਾਂਜੀ, ਨਹੀਂ ਮਿਲੇ ਜੀ।
ਅੱਛਾ ਜੀ, ਗੱਲ ਹੋਈ ਉਹਨਾਂ ਨਾਲ ਫੋਨ ਤੇ ਤੁਹਾਡੀ?
ਉਹ ਕਹਿੰਦੇ ਜੀ ਸਟਾਫ ਹੈ ਨਹੀਂਗਾ, ਵੀ ਤੁਸੀਂ ਜਿੰਨਾ ਮਰਜ਼ੀ ਗੱਲ ਕਰ ਲਓ।
ਜਿੰਨਾ ਮਰਜ਼ੀ ਗੱਲ ਕਰ ਲਓ ਮਤਲਬ?
ਇਹ ਤਾਂ ਹੁਣ ਜੀ ਉਹਨਾਂ ਨੂੰ ਪਤਾ ਹੋਊਗਾ। ਉਹ ਕਹਿੰਦੇ ਵੀ ਗੱਲ ਤੁਸੀਂ ਜਿੰਨਾ ਮਰਜ਼ੀ ਕਰ ਲਓ, ਵੀ ਮੈਂ ਤਾਂ ਵੀ ਬਾਹਰ ਹੀ ਆ, ਹਜੇ ਅੱਧਾ ਪੌਣਾ ਘੰਟਾ ਮੈਨੂੰ ਆਉਣ ਨੂੰ ਲੱਗਣਾ ਵਾ, ਮਤਲਬ ਕਿ ਘੰਟਾ ਡੇਢ ਘੰਟਾ ਤਾਂ ਮੈਨੂੰ ਆਏ ਨੂੰ ਵੀ ਹੋ ਗਿਆ ਵਾ। ਹਾਂਜੀ।
Audio Jungle.